ਸਮਾਂ ਬੁਰਾ ਚੱਲਦਾ ਹੋਵੇ, ਕੋਈ ਵੀ ਗ੍ਰਹਿ ਖਰਾਬ ਹੋਵੇ ਤਾਂ ਸੰਤਾਂ ਦੀ ਮੰਨ ਕੇ ਇਹ ਜਾਪ ਜ਼ਰੂਰ ਕਰੋ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ, The Gyan Tv channel subscribe ਕਰ ਲਿਓ, ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਕਈ ਸਾਡੇ ਲੋਕ ਜਿਹੜੇ ਨੇ ਉਹ ਸਵਾਲ ਕਰਦੇ ਨੇ ਕਿ ਮਾੜੇ ਗ੍ਰਹਿ ਨਕਸ਼ਤਰ ਤੁਹਾਡਾ ਕੁਝ ਨਹੀਂ ਵਿਗਾੜ ਪਾਉਣਗੇ ਤੇ ਇਹਨਾਂ ਚੀਜ਼ਾਂ ਦੇ ਵਿੱਚ ਭਰੋਸਾ ਵੀ ਨਾ ਕਰੋ। ਜਿਹੜੇ ਗੁਰਸਿੱਖ ਨੇ ਸਾਧ ਸੰਗਤ, ਉਹ ਇਹਨਾਂ ਚੀਜ਼ਾਂ 'ਚ ਭਰੋਸਾ ਨਹੀਂ ਕਰਦੇ। ਉਹ ਕਹਿੰਦੇ ਕਿਹੜੇ ਨਕਸ਼ਤਰ, ਕਿਹੜੇ ਗ੍ਰਹਿ ਤੇ ਕਿਹੜੀਆਂ ਚੀਜ਼ਾਂ, ਕਿਹੜੇ ਗੰਢ ਮੋਲ ਤੇ ਕਿਹੜੇ ਵਹਿਮ ਭਰਮ। ਕਹਿੰਦੇ ਨਹੀਂ, ਸਾਡਾ ਸਾਰਾ ਕੁਝ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਹੈ ਜੋ ਸਭ ਕੁਝ ਸਵਾਰਨ ਹਾਰਾ ਹੈ। ਜੇ ਕੁਝ ਵਿਗੜਿਆ ਵੀ ਹੋਵੇ ਤੇ ਗੁਰਬਾਣੀ ਪੜ੍ਹਨ ਤੋਂ ਬਾਅਦ ਉਹ ਸਾਰਾ ਕੁਝ ਸਹੀ ਹੋ ਜਾਂਦਾ ਹੈ। ਇਹ 'ਚ ਤੇ ਜੀਵਨ ਸਹੀ ਹੋ ਗਏ। ਗ੍ਰਹਿਾਂ ਦੀ ਕਿਹੜੀ ਗੱਲ ਹੈ ਪਿਆਰਿਓ, ਪਰਮਾਤਮਾ ਜਦੋਂ ਕਿਰਪਾ ਕਰਦਾ ਹੈ ਸਾਰੇ ਗ੍ਰਹਿ ਸਵਾਰ ਦਿੰਦਾ ਹੈ। ਪਾਤਸ਼ਾਹ ਦੀ ਜਦੋਂ ਮਿਹਰ ਹੋ ਜਾਏ ਸਾਰੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਪਿਆਰਿਓ, ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨਾ ਚਾਹੁੰਦੇ ਹਾਂ, ਕਈ ਕਹਿੰਦੇ ਜੀ ਸਾਡੇ ਤੇ ਗੁਰੂ ਦੀ ਕਿਰਪਾ ਨਹੀਂ ਹੁੰਦੀ, ਕਈ ਕਹਿੰਦੇ ਜੀ ਸਾਡੇ ਤੇ ਗੁਰੂ ਦੀ ਮਿਹਰ ਨਹੀਂ ਹੁੰਦੀ, ਕਈ ਉਲਾਂਭਾ ਹੀ ਦੇਈ ਜਾਂਦੇ ਆ, ਸਾਡੇ ਤੇ ਇੰਜ ਨਹੀਂ ਹੁੰਦਾ ਜੀ, ਸਾਡੇ ਤੇ ਇੰਜ ਨਹੀਂ ਹੁੰਦਾ ਜੀ, ਆਹ ਨਹੀਂ ਹੁੰਦਾ ਜੀ, ਆਹ ਗੱਲ ਨਹੀਂ ਹੋਈ ਜੀ, ਆਹ ਬਾਤ ਨਹੀਂ ਹੋਈ ਜੀ, ਆਹ ਆਹ ਨਹੀਂ ਬਣਿਆ, ਉਹ ਨਹੀਂ ਬਣਿਆ, ਆਹ ਗੱਲ ਨਹੀਂ ਹੋਈ, ਉਹ ਬਾਤ ਨਹੀਂ ਹੋਈ। ਸਾਧ ਸੰਗਤ, ਉਹਨਾਂ ਦਾ ਸਵਾਲ ਹੀ ਇਹ ਹੁੰਦਾ। ਸਮਾਂ ਬੁਰਾ ਚੱਲਦਾ ਹੋਵੇ ਤੇ ਬੰਦਾ ਕਹਿੰਦਾ ਮੇਰੇ ਤੇ ਗ੍ਰਹਿ ਵਿਗੜ ਗਏ, ਮੇਰਾ ਤਾਂ ਜੀ ਸਮਾਂ ਠੀਕ ਨਹੀਂ, ਮੇਰੇ ਤੇ ਜੀ ਗੁਰੂ ਦੀ ਕਿਰਪਾ ਹੈ ਨਹੀਂ। ਗੁਰੂ ਦੀ ਕਿਰਪਾ ਹੁੰਦੀ ਹੈ, ਹਾਲਾਂਕਿ ਆਪਣੇ ਜਿਹੜੇ ਮਨ ਦੇ ਫੁਰਨੇ ਆ ਨਾ, ਉਹ ਨਹੀਂ ਸਾਨੂੰ ਟਿਕਣ ਦਿੰਦੇ, ਉਹ ਕਿਤੇ ਨਾ ਕਿਤੇ ਸਾਨੂੰ ਕੁਰਾਹੇ ਲਈ ਫਿਰਦੇ ਆ, ਕਿਤੇ ਨਾ ਕਿਤੇ ਸਾਨੂੰ ਕੁਰਾਹਿਆਂ ਦੇ ਵਿੱਚ ਦਬੱਲੀ ਫਿਰਦੇ ਆ। ਪਾਤਸ਼ਾਹ ਜੀ ਕਹਿੰਦੇ ਗੁਰਸਿੱਖੋ ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਉਦੋਂ ਸਾਡੇ ਤੇ ਕਿਰਪਾ ਕਰਦੇ ਆ, ਪਾਤਸ਼ਾਹ ਜੀ ਉਦੋਂ ਸਾਡੇ ਤੇ ਮਿਹਰ ਕਰਦੇ ਆ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਅਸੀਂ ਭਰੋਸਾ ਕਰਦੇ ਆ। ਮੇਰੇ ਗ੍ਰਹਿਾਂ ਨੂੰ ਕੁਝ ਨਹੀਂ ਹੋਇਆ, ਮੇਰੇ ਜੀਵਨ ਨੂੰ ਕੁਝ ਨਹੀਂ ਹੋਇਆ, ਮੈਂ ਮੈਂ ਬਿਲਕੁਲ ਠੀਕ ਹਾਂ। ਜਦੋਂ ਬੰਦਾ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰਾਉਣ ਲੱਗ ਜਾਏ ਤੇ ਉਦੋਂ ਕਹਿੰਦੇ ਫਿਰ ਉਹ ਚੰਗੀ ਤਰ੍ਹਾਂ ਬਿਮਾਰ ਹੋ ਕੇ ਹੀ ਰਹਿੰਦਾ। ਜਦੋਂ ਉਹ ਚੜ੍ਹਦੀ ਕਲਾ ਵਿੱਚ ਰਵੇ, ਮੈਨੂੰ ਕੁਝ ਨਹੀਂ ਹੋਇਆ, ਸਰੀਰ ਭਾਵੇਂ ਕੱਟਿਆ ਕਿਉਂ ਨਾ ਜਾਵੇ ਤੇ ਬੰਦਾ ਕਹੇ ਮੈਨੂੰ ਕੀ ਹੋਇਆ, ਉਦੋਂ ਨਹੀਂ ਕਹਿੰਦੇ ਫਿਰ ਡੋਲਦਾ, ਭਾ ਫੇਰ ਨਹੀਂ ਕੁਛ ਹੁੰਦਾ। ਜੇ ਮਨ ਦੇ ਵਿੱਚ ਪਛਤਾਵਾ ਹੈ ਨਾ ਵੀ ਮੈਂ ਗੁਰੂ ਤੋਂ ਟੁੱਟਿਆ ਹੋਇਆ, ਫੇਰ ਭਾਵੇਂ ਜੁੜ ਲੈ। ਜੇ ਮਨ ਦੇ ਵਿੱਚ ਪਛਤਾਵਾ ਨਹੀਂ ਵੀ ਮੈਂ ਮੈਨੂੰ ਕੀ ਹੋਇਆ, ਮੈਂ ਤੇ ਜੁੜਿਆ ਹੀ ਹੋਇਆ, ਐਵੇਂ ਮਨ ਨੂੰ ਤਸੱਲੀਆਂ ਦੇਈ ਜਾਣੀਆਂ, ਕਹਿੰਦੇ ਉਹ ਨਹੀਂ ਜੁੜਦਾ ਕਦੇ।
ਸਤਿਗੁਰੂ ਮਹਾਰਾਜ ਕਹਿੰਦੇ ਸਮਾਂ ਬੁਰਾ ਚੱਲਦਾ ਹੋਵੇ, ਕਹਿੰਦੇ ਭਾਈ ਯਾਦ ਰੱਖਿਓ, ਸਮੇਂ ਨੂੰ ਸਵਾਰਨ ਵਾਲਾ ਵੀ ਸਤਿਗੁਰੂ ਹੈ, ਸਮੇਂ ਦੀ ਸੰਭਾਲ ਕਰਵਾਉਣ ਵਾਲਾ ਵੀ ਉਹ ਹੈ। ਸਭ ਤੋਂ ਵੱਡੀ ਗੱਲ ਤੇਰੇ ਮਨ ਵਿੱਚ ਇਹ ਗੱਲ ਹੋਵੇ, ਆਖਾਂ ਜੀਵਾਂ ਵਿਸਰੈ ਮਰ ਜਾਓ, ਤੇ ਪਾਤਸ਼ਾਹ ਜੀ ਕਹਿੰਦੇ ਕਿਰਪਾ ਕਰਦੇ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰਦੇ ਆ। ਮਨ ਦੀ ਭਾਵਨਾ ਹੋਵੇ, ਆਖਾਂ ਜੀਵਾਂ, ਹੇ ਸਤਿਗੁਰੂ ਮੈਂ ਜੇ ਤੈਨੂੰ ਆਖ ਰਿਹਾ, ਤੇਰਾ ਨਾਮ ਲੈ ਰਿਹਾ ਤੇ ਮੈਂ ਜੀਵਤ ਹਾਂ। ਆਖਾਂ ਜੀਵਾਂ, ਮੈਂ ਤੇਰਾ ਨਾਮ ਲੈ ਰਿਹਾ ਨਾ, ਮੈਂ ਜੀਵਤ ਹਾਂ। ਵਿਸਰੈ ਮਰ ਜਾਓ, ਮੈਂ ਮੈਂ ਤੈਨੂੰ ਵਿਸਾਰਿਆ ਤੇ ਤੂੰ ਮੇਰੇ ਜੀਵਨ ਦੇ ਵਿੱਚੋਂ ਵਿਸਰਿਆ, ਥੋੜ੍ਹਾ ਜਿਹਾ ਵੀ ਦੂਰ ਹੋਇਆ ਤੇ ਮੈਂ ਸਮਝ ਲਓ ਮੋਇਆ ਹੋ ਗਿਆ, ਭਾਵ ਮੈਂ ਮਰ ਗਿਆ, ਮੇਰੀ ਅਵਸਥਾ ਇਹ ਬਣ ਗਈ। ਸਤਿਗੁਰੂ ਮਹਾਰਾਜ ਮੇਰੇ ਤੇ ਕਿਰਪਾ ਕਰਿਓ ਵੀ ਤੂੰ ਮੈਨੂੰ ਵਿਸਰੇ ਹੀ ਨਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਮੇਰੀ ਅਵਸਥਾ ਇਹ ਬਣ ਜਾਏ ਸਤਿਗੁਰੂ ਮੇਰੇ ਤੇ ਇਹੋ ਜਿਹੀ ਮਿਹਰ ਕਰਿਓ, ਮੇਰੇ ਤੇ ਐਸੀ ਕਿਰਪਾ ਕਰਕੇ ਮੈਨੂੰ ਨਿਵਾਜਿਓ, ਮੈਨੂੰ ਹੋਰ ਨਹੀਂ ਕੁਝ ਚਾਹੀਦਾ ਸਤਿਗੁਰੂ, ਮੈਨੂੰ ਨਹੀਂ ਕੁਝ ਚਾਹੀਦਾ ਹੋਰ, ਮੇਰੇ ਤੇ ਐਸੀ ਕਿਰਪਾ ਕਰ ਦਿਓ, ਮੇਰੇ ਤੇ ਐਸੀ ਰਹਿਮਤ ਕਰ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰੇ ਤੇ ਐਸੀ ਕਿਰਪਾ ਕਰ ਦਿਓ। ਸਤਿਗੁਰੂ ਮਹਾਰਾਜ ਫੇਰ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫੇਰ ਕਿਰਪਾ ਕਰਨਗੇ। ਇਹ ਗੁਰੂ ਦੀ ਕਿਰਪਾ ਹੈ, ਇਹ ਪਾਤਸ਼ਾਹ ਦੀ ਕਿਰਪਾ ਹੈ। ਸਾਧ ਸੰਗਤ, ਜਦੋਂ ਅਸੀਂ ਇਹ ਚੀਜ਼ ਨੂੰ ਮੰਨ ਕੇ ਚੱਲਾਂਗੇ, ਸਮਾਂ ਬੁਰਾ ਨਹੀਂ ਹੁੰਦਾ, ਸਮੇਂ ਨੂੰ ਚੰਗਾ ਕਰਨ ਵਾਲਾ ਵੀ ਪਰਮਾਤਮਾ ਹੈ। ਕੋਈ ਗ੍ਰਹਿ ਨਹੀਂ ਵਿਗੜਦਾ, ਗ੍ਰਹਿਾਂ ਨੂੰ ਸਵਾਰਨ ਵਾਲਾ ਵੀ ਸਤਿਗੁਰੂ ਹੈ। ਪਰ ਤੇਰੇ ਵੱਲੋਂ ਇੱਕ ਕੋਸ਼ਿਸ਼ ਹੋਵੇ, ਮੈਂ ਸਤਿਗੁਰੂ ਨਾਲ ਜੁੜਨਾ, ਮੈਂ ਆਪਣੇ ਜੀਵਨ ਨੂੰ ਸਤਿਗੁਰੂ ਦੇ ਨਾਲ ਜੋੜ ਕੇ ਸਵਾਰਨਾ ਹੈ, ਤੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਦ ਤੇਰੇ ਤੇ ਕਿਰਪਾ ਕਰਨਗੇ। ਕਹਿੰਦੇ ਗੁਰਸਿੱਖਾ ਯਾਦ ਰੱਖੀਂ, ਕੋਈ ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਕੋਈ ਤੇਰਾ ਕੱਖ ਵੀ ਵਿਗਾੜ ਨਹੀਂ ਸਕਦਾ, ਜਦੋਂ ਗੁਰੂ ਤੇਰੇ ਨਾਲ ਹੈ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ, ਇਹ ਗੱਲ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।